ਇੰਨੇ ਬੇਕਾਰ ਆ, ਇੰਨੀ ਘਟੀਆ ਸੋਚ ਆ ਨਾ ਲੋਕਾਂ ਦੇ, ਅੱਗੇ ਤਾਂ ਕੀ ਵਧਣ ਦੇਣਾ, ਅਗਲੇ ਨੂੰ ਥੱਲੇ ਸੁੱਟਣ ਨੂੰ ਫਿਰਦੇ ਆ।
Happy birthday to you guys. ਵੀਰੇ, ਕੇਕ ਖਾ ਲਓ, ਸਾਰਾ ਖਾਣਾ ਮੈਂ ਨਹੀਂ ਤਾਂ। ਆ ਜਾਓ। Happy birthday to you.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਸੋਨੂ ਕੌਰ ਦੇ ਰਿਪਲਾਈ ਦੇ ਨਾਲ। ਬਾਕੀ
ਮੈਂ ਰੈਸਪੀ ਬਣਾਉਂਦੀ ਆ, ਚੱਲ ਜਿਵੇਂ ਬਣਦੀ ਆ ਹਨਾ, ਆਪਾਂ ਬਣਾ ਲਈਦੀ ਆ, ਠੀਕ ਹੈ।
ਹਾਂ ਹਾਂ ਭੈਣੇ, ਰੈਸਿਪੀ ਤਾਂ ਤੇਰੀ ਇੰਜ ਬਣਦੀ ਹੈ ਜਿਵੇਂ ਤੂੰ ਪਿਛਲੇ ਜਨਮ 'ਚ ਮਾਸਟਰ ਸ਼ੈਫ ਸੀ। ਪਹਿਲਾਂ ਤਾਂ ਤੂੰ ਇਹ ਦੱਸ, ਤੂੰ ਰੈਸਿਪੀ ਬਣਾਉਣੀ ਕਾਹਦੇ ਲਈ ਆ ਤੇ ਸੋਸ਼ਲ ਮੀਡੀਆ ਤੇ ਪੋਸਟ ਕਰਨ ਦਾ ਕਾਰਨ ਕੀ ਆ? ਤੂੰ ਰੈਸਿਪੀ ਇਸੇ ਲਈ ਹੀ ਬਣਾਉਣੀ ਆ ਨਾ ਤਾਂ ਕਿ ਤੈਨੂੰ ਵੇਖ ਕੇ ਲੋਕ ਸਿੱਖ ਸਕਣ। ਐਂਡ ਜੇ ਤੈਨੂੰ ਖੁਦ ਹੀ ਨਹੀਂ ਕੁਝ ਬਣਾਉਣਾ ਆਉਂਦਾ ਤੇ ਤੂੰ ਲੋਕਾਂ ਨੂੰ ਸਿਖਾ ਰਹੀ ਆ, ਤਾਂ ਲੋਕ ਤੈਨੂੰ ਗਲਤ ਹੀ ਬੋਲਣਗੇ। ਸੋਨੂ ਕੌਰ ਦਾ ਕਹਿਣਾ ਕਿ ਮੈਂ ਰੈਸਿਪੀ ਸ਼ੇਅਰ ਕਰਦੀ ਆ ਤਾਂ ਇਹਦੇ ਵਿੱਚ ਗਲਤ ਕੀ ਆ? ਰੈਸਿਪੀ ਸ਼ੇਅਰ ਕਰਨ ਵਿੱਚ ਕੁਝ ਗਲਤ ਨਹੀਂ, ਪਰ ਪਹਿਲਾਂ ਰੈਸਿਪੀ ਸਿੱਖ ਕੇ, ਖੁਦ ਟਰਾਈ ਕਰਕੇ ਫਿਰ ਲੋਕਾਂ ਨਾਲ ਸ਼ੇਅਰ ਕਰਿਆ ਕਰ। ਕੈਮਰੇ ਅੱਗੇ ਤਾਂ ਐਵੇਂ ਸਮਝਾਉਂਦੀ ਆ ਜਿਵੇਂ ਫੂਡ ਨੈਟਵਰਕ ਦੀ CEO ਹੋਵੇ, ਪਰ ਖੁਦ ਦੀ ਰੋਟੀ ਤਵੇ ਤੇ ਚਿਪਕ ਜਾਂਦੀ ਆ। ਤੇਰੀ ਰੈਸਿਪੀ ਦੇਖ ਕੇ ਟਰਾਈ ਕਰਨ ਦੀ ਥਾਂ ਆਡੀਅੰਸ ਦਾ ਢਿੱਡ ਤਾਂ ਹੱਸ ਹੱਸ ਕੇ ਭਰ ਜਾਂਦਾ। ਰੈਸਿਪੀ ਵਲੌਗ ਤੋਂ ਵੱਧ ਤਾਂ ਕਾਮੇਡੀ ਸ਼ੋਅ ਲੱਗਦਾ ਹੁੰਦਾ। ਤੇ ਫਿਰ ਕਹਿੰਦੀ ਆ ਕਿ ਲੋਕ ਮੈਨੂੰ ਬੈਡ ਕਮੈਂਟ ਤੇ ਰੋਸਟ ਕਿਉਂ ਕਰਦੇ ਆ।
ਤੇ ਕਈ ਲੋਕ ਮੈਂ ਦੇਖਦੀ ਆ ਵੀ ਬੈਡ ਕਮੈਂਟ ਜ਼ਿਆਦਾ ਕਰਦੇ ਆ ਹਨਾ, ਜਾਂ ਫਿਰ ਜਿਹੜੇ ਰੋਸਟਰ ਆ, ਚਲੋ ਉਹਨਾਂ ਦਾ ਕੰਮ ਹੀ ਆ ਨਾ ਰੋਸਟ ਕਰਨਾ, ਚਲੋ ਉਹਨਾਂ ਦੀ ਵੀ ਇੱਕ ਕਮਾਈ ਆ, ਠੀਕ ਹੈ, ਉਹਨਾਂ ਦੀ ਵੀ ਇੱਕ ਰੋਟੀ ਬਣਦੀ ਆ, ਉਹ ਚਲੋ ਰੋਸਟ ਕਰਦੇ ਆ ਨਾ, ਕਰੀ ਜਾਣ।
ਇਹਨਾਂ ਵਲੌਗਰਸ ਨੂੰ ਨਾ ਆਪਣੀਆਂ ਮਿਸਟੇਕਸ ਨਹੀਂ ਦਿਸਣਗੀਆਂ, ਪਰ ਇਹਨਾਂ ਨੂੰ ਰੋਸਟਰਸ ਦੀ ਕਮਾਈ ਬਹੁਤ ਚੁੱਭਦੀ ਆ। ਇਹਨਾਂ ਦੇ ਮਨ ਵਿੱਚ ਇੱਕ ਬਹੁਤ ਵੱਡਾ ਵਹਿਮ ਆ ਕਿ ਅਸੀਂ ਸੈਲੀਬ੍ਰਿਟੀ ਆ ਤੇ ਸਾਨੂੰ ਗਲਤ ਬੋਲ ਕੇ ਸਾਡੇ ਤੋਂ ਕਮਾਈ ਖਾਂਦੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਰੋਸਟਰਸ ਤੁਹਾਡੀਆਂ ਸਹੀ ਗੱਲਾਂ ਦਾ ਨਹੀਂ, ਤੁਹਾਡੀ ਹਲਕੀ ਸੋਚ ਦਾ ਫਾਇਦਾ ਚੁੱਕਦੇ ਆ। ਐਂਡ ਅਗਰ ਰੋਸਟਰਸ ਨੂੰ ਥੋੜੀ ਬਹੁਤ ਕਮਾਈ YouTube ਤੋਂ ਹੋ ਵੀ ਜਾਂਦੀ ਆ ਤਾਂ ਉਹਨਾਂ ਦੀ ਮਿਹਨਤ ਤੁਹਾਡੇ ਨਾਲੋਂ ਦੁੱਗਣੀ ਹੁੰਦੀ ਆ। ਕੁਝ ਕੁ ਵਲੌਗਰਸ ਕਦੇ ਕੋਈ ਵੀਡੀਓ ਟੌਪਿਕ ਨਹੀਂ ਸੋਚਦੇ, ਬਸ ਉਹਨਾਂ ਨੇ ਸਵੇਰ ਕੈਮਰਾ ਚੱਕਣਾ ਹੁੰਦਾ ਤੇ ਜੋ ਘਰ 'ਚ ਹੁੰਦਾ ਹੋਵੇ ਐਜ਼ it is ਵਿਖਾ ਦੇਣਾ ਹੁੰਦਾ, ਨਾ ਉਹਦੇ ਵਿੱਚ ਕੋਈ ਮੋਡੀਫਿਕੇਸ਼ਨ, ਨਾ ਕੋਈ ਐਡੀਟਿੰਗ ਤੇ ਨਾ ਕੋਈ ਨੌਲੇਜ ਦੀ ਗੱਲ। ਪਰ ਇੱਕ ਦਿਨ ਰੋਸਟਿੰਗ ਵੀਡੀਓ ਬਣਾ ਕੇ ਦੇਖਿਓ, 2 ਤੋਂ 3 ਘੰਟੇ ਤਾਂ ਤੁਹਾਨੂੰ ਕੰਟੈਂਟ ਫਾਈਂਡ ਕਰਨ 'ਚ ਹੀ ਲੱਗ ਜਾਣਗੇ। ਐਂਡ ਫਿਰ ਉਸ ਟੌਪਿਕ ਨੂੰ ਆਡੀਅੰਸ ਦੇ ਨਾਲ ਸਹੀ ਤਰੀਕੇ ਨਾਲ ਕਿਵੇਂ ਪੇਸ਼ ਕਰਨਾ, ਇਹਦੇ ਬਾਰੇ ਵੀ ਬਹੁਤ ਕੁਝ ਸੋਚਣਾ ਪੈਂਦਾ। ਆਫਟਰ that ਸੋਚ ਸਮਝ ਕੇ ਸਹੀ ਵਰਡਿੰਗ ਦਾ ਯੂਜ਼ ਕਰਨਾ and then editing and then video upload. ਤੇ ਫਿਰ ਕਮਾਈ ਵੀ ਕਿਉਂ ਨਾ ਕਰੀਏ।
बात तो सही है।
ਮੈਂ ਨਾ ਅੱਜ ਤੋਂ ਕੁਝ ਕੁ ਦਿਨ ਪਹਿਲਾਂ ਤੇਰੀ ਪੋਹੇ ਵਾਲੀ ਵੀਡੀਓ ਤੇ ਰੋਸਟ ਬਣਾਉਣ ਦਾ ਸੋਚਿਆ ਤੇ ਉਹਦੇ ਵਿੱਚ ਕੁਝ ਕੁ ਗੱਲਾਂ ਵੀ ਸੀ ਜੋ ਕਰਨੀਆਂ ਚਾਹੀਦੀਆਂ ਸੀ, ਜਿਵੇਂ ਕਿ ਤੇਰੀ ਸਿਸਟਰ ਹਮੇਸ਼ਾ ਪੇਕੇ ਘਰ ਹੀ ਰਹਿੰਦੀ ਆ। ਬਟ ਆਫਟਰ that ਮੈਨੂੰ ਲੱਗਿਆ ਕਿ ਇਸ ਵਲੌਗ ਦੇ ਵਿੱਚ ਨਾ ਸੋਨੂ 'ਚ ਕਾਫੀ ਸੁਧਾਰ ਆ, ਕਾਫੀ ਚੀਜ਼ਾਂ ਨੂੰ ਸੋਚ ਸਮਝ ਕੇ ਬੋਲੀ ਆ ਤੇ ਰੈਸਿਪੀ ਵੀ ਠੀਕ ਠਾਕ ਦੱਸ ਹੀ ਦਿੱਤੀ, ਤੇ ਮੈਨੂੰ ਲੱਗਿਆ ਕਿ ਚਲੋ ਇਹਨੂੰ ਰੋਸਟ ਨਹੀਂ ਕਰਨਾ ਚਾਹੀਦਾ ਤੇ ਨੈਕਸਟ ਵੀਡੀਓ 'ਚ ਇਹਦੀ ਥੋੜੀ ਜਿਹੀ ਐਪਰੀਸੀਏਸ਼ਨ ਵੀ ਕਰੂੰਗੀ। ਪਰ ਉੱਥੇ ਨੈਕਸਟ ਡੇ ਤੇਰਾ ਆ ਗਿਆ ਇਹ ਵਲੌਗ, ਜਿਹਦੇ ਵਿੱਚ ਤੂੰ ਰੋਸਟਰਸ ਦੇ ਨਾਲ ਨਾਲ ਬੈਡ ਕਮੈਂਟਰਸ ਨੂੰ ਤੇ ਲੋਕਾਂ ਨੂੰ ਕਾਫੀ ਕੁਝ ਬੋਲਿਆ।
ਅਸਲ ਦੇ ਵਿੱਚ ਤੂੰ ਜਿਨ੍ਹਾਂ ਨੂੰ ਬੈਡ ਕਮੈਂਟਰਸ ਦੱਸਦੀ ਆ ਨਾ, ਉਹ ਤੈਨੂੰ ਰਾਈਟ ਡਾਇਰੈਕਸ਼ਨ ਦਿਖਾਉਂਦੇ ਆ ਤਾਂ ਕਿ ਤੂੰ ਆਪਣੇ ਕੰਟੈਂਟ ਦੇ ਵਿੱਚ ਸੁਧਾਰ ਕਰ ਸਕੇ, ਬਟ ਸੈਡਲੀ ਤੈਨੂੰ ਉਹ ਆਪਣੇ ਅਪੋਜ਼ਿਟ ਲੱਗਦੇ ਆ।
ਬਟ ਮੈਂ ਇਹ ਕਹਿੰਦੀ ਆ ਕਿ ਤੁਸੀਂ ਰੋਸਟ ਕਰਨਾ ਨਾ ਮੇਰੇ ਕੰਮ ਤੇ ਕਰੋ, ਜਾਂ ਫਿਰ ਮੈਂ ਗਲਤ ਬੋਲਦੀ ਹਾਂ ਜਾਂ ਕੁਛ ਵੀ ਆ, ਹਨਾ। ਚਲੋ ਮੇਰੀ ਆਵਾਜ਼ ਕਿੱਦਾਂ ਦੀ ਵੀ ਆ, ਠੀਕ ਹੈ, ਤੁਸੀਂ ਕਮੈਂਟ ਕਰਦੇ ਹੋ ਕਰੀ ਜਾਓ, ਰੋਸਟ ਕਰਦੇ ਹੋ ਕਰੀ ਜਾਓ, ਤੇ ਬਟ ਜੇ ਮੇਰੇ 'ਚ ਕਮੀ ਆ ਤਾਂ ਪਲੀਜ਼ ਉਹ ਕਮੀ ਨੂੰ ਤਾਂ ਨਾ ਮਹਿਸੂਸ ਕਰਾਓ ਵੀ ਤੂੰ ਕਾਲੀ ਆ ਜਾਂ ਕੁਛ ਵੀ ਆ ਮੈਂ, ਹਨਾ। ਤੇ ਮੇਰਾ ਰੰਗ ਕਾਲਾ, ਚਲੋ ਜੋ ਵੀ ਆ, ਹਨਾ, ਰੱਬ ਦੀ ਦੇਣ ਆ।
ਅੱਛਾ।
ਚਲੋ I agree with this ਕਿ ਰੰਗ ਤੇ ਆਵਾਜ਼ ਰੱਬ ਦੀ ਦੇਣ ਆ, ਪਰ ਉਦੋਂ ਕੀ ਜਦੋਂ ਤੁਸੀਂ ਖੁਦ ਆਪਣੀਆਂ ਕਮੀਆਂ ਨੂੰ ਆਪਣੇ ਫੇਮ ਲਈ ਯੂਜ਼ ਕਰਦੇ ਹੋ। ਸੌਰੀ ਗਾਇਜ਼, ਮੈਂ ਉਹ ਰੀਲ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਪਰ ਮੈਨੂੰ ਲੱਭੀ ਨਹੀਂ, ਬਟ ਉੱਥੇ ਇਹ ਆਪਣੇ ਰੰਗ ਦਾ ਲੋਕਾਂ ਕੋਲੋਂ ਖੁਦ ਮਜ਼ਾਕ ਬਣਵਾ ਰਹੀ ਆ। ਹੁਣ ਅਗਰ ਕੋਈ ਵੀ ਪਰਸਨ ਆਪਣੀ ਪਰਸਨੈਲਿਟੀ ਤੋਂ ਆਪੋਜ਼ਿਟ Song choose ਕਰਕੇ ਆਪਣੇ ਤੇ ਲਾਊਗਾ ਤਾਂ ਉਹਨੂੰ ਵੀ ਪਤਾ ਹੁੰਦਾ ਹੈ ਕਿ ਲੋਕ ਮੈਨੂੰ ਬੋਲਣਗੇ, ਬਟ ਸਟਿਲ ਇਹ ਚੀਜ਼ਾਂ ਇਹਨਾਂ ਇਨਫਲੂਐਂਸਰਸ ਦੇ ਵੱਲੋਂ ਜਾਣਬੁੱਝ ਕੇ ਕੀਤੀਆਂ ਜਾਂਦੀਆਂ ਤਾਂ ਕਿ ਅਸੀਂ ਵਾਇਰਲ ਹੋ ਜਾਈਏ। ਪਰ ਜੇ ਉੱਥੇ ਹੀ ਲੋਕ ਇਹਨਾਂ ਨੂੰ ਕੁਝ ਗਲਤ ਬੋਲ ਦੇਣ ਤਾਂ ਫਿਰ ਜਲਦੀ ਅਸੀਂ ਸਿੰਪਥੀ ਕਾਰਡ ਵੀ ਖੇਡਣਾ।
स्टाइल है बाबू भैया, राजू का स्टाइल।
ਪਰ ਕਈ ਲੋਕ, ਹਨਾ, ਰੰਗ ਤੇ ਕਮੈਂਟ ਕਰਨ ਲੱਗ ਜਾਂਦੇ ਹੈਗੇ। ਪਹਿਲਾਂ ਤਾਂ ਇੰਨੇ ਜ਼ਿਆਦਾ, ਇੰਨੇ ਜ਼ਿਆਦਾ ਸਪੋਰਟ ਕਰਦੇ ਆ, ਹਨਾ, ਤੇ ਜਦੋਂ ਬੰਦਾ ਚੜ੍ਹਨ ਲੱਗ ਜਾਂਦਾ, ਫੇਮ ਹੋ ਜਾਂਦਾ, ਫੇਮ ਮਿਲ ਜਾਂਦਾ, ਹਨਾ, ਫਿਰ ਉਹਨੂੰ ਥੱਲੇ ਸੁੱਟਣ ਨੂੰ ਛੇਤੀ
ਲੋਕ ਪਹਿਲਾਂ ਮੋਟੀਵੇਟ ਕਰਦੇ ਆ ਕਿ ਚਲੋ ਕੋਈ ਗਰੀਬ ਘਰ ਤੋਂ ਆ ਤਾਂ ਸਪੋਰਟ ਕਰ ਦਿੰਨੇ ਆ, ਪਰ ਸਪੋਰਟ ਲੈਣ ਤੋਂ ਬਾਅਦ ਤੁਸੀਂ ਲੋਕ ਕੀ ਕਰਦੇ ਹੋ? ਨਾ ਸਪੋਰਟ ਕਰਨ ਵਾਲਿਆਂ ਲਈ ਚੰਗਾ ਕੰਟੈਂਟ, ਨਾ ਉਹਨਾਂ ਦਾ ਧੰਨਵਾਦ, ਤੇ ਉਲਟਾ ਜਦੋਂ ਕੋਲ ਕੁਝ ਆ ਜੇ ਫਿਰ ਤੁਹਾਨੂੰ ਲੱਗਦਾ ਕਿ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ। ਫਿਰ ਤੁਸੀਂ ਉੱਡਦੇ ਹੋ ਹਵਾ 'ਚ, ਤੇ ਫਿਰ ਜਦੋਂ ਕਮੈਂਟਾਂ ਨਾਲ ਲੋਕ ਧਰਤੀ ਤੇ ਲਿਆਉਣ ਲੱਗ ਪੈਂਦੇ ਆ, ਫਿਰ ਤੁਸੀਂ ਆ ਕੇ ਫਿਰ ਸਿੰਪਥੀ ਕਾਰਡ ਖੇਡਦੇ ਹੋ। ਜੇ ਤੁਹਾਨੂੰ ਲੋਕਾਂ ਨੇ ਸਪੋਰਟ ਕਰ ਹੀ ਦਿੱਤਾ, ਐਟਲੀਸਟ ਥੋੜ੍ਹੀ ਬਹੁਤ ਮਿਹਨਤ ਕਰਕੇ ਕੁਝ ਚੱਜ ਦਾ ਕੰਟੈਂਟ ਤਾਂ ਲੈ ਕੇ ਆਓ। ਉਹਨਾਂ ਲੋਕਾਂ ਦੀਆਂ ਗੱਲਾਂ ਤੇ ਅਮਲ ਕਰਨ ਦੀ ਥਾਂ ਤੇ ਉਹਨਾਂ ਨੂੰ ਹੀ ਭੰਡਣ ਲੱਗੀ ਹੋਈ ਆ।
ये मार मार उसका खोपड़ी तोड़ साले का मार।
ਚੱਕਣਾ ਹੁੰਦਾ। ਤੁਸੀਂ ਕਹਿਣਾ ਵੀਡੀਓ ਨਾ ਪਾਇਆ ਕਰ, ਆਏਂ ਨਾ ਕਰਿਆ ਕਰ। ਮੇਰੀ ਮਜਬੂਰੀ ਆ, ਵਲੌਗ ਬਣਾਉਣਾ ਸਾਡੀ ਮਜਬੂਰੀ ਆ। ਅਸੀਂ ਇਹ ਤੋਂ ਹੀ ਆਪਦਾ ਘਰ ਦਾ ਵੀ ਮਤਲਬ ਖਰਚਾ ਪਾਣੀ ਚੱਕਦੇ ਹਾਂ, ਘਰਦਿਆਂ ਨੂੰ ਸਾਂਭਦੇ ਹਾਂ।
ਵਲੌਗ ਪਾਉਣ ਨੂੰ ਮਜਬੂਰੀ ਨਾ ਦੱਸ, ਬਲਕਿ ਇਦਾਂ ਕਹਿ ਕਿ YouTube ਨੇ ਕਮਾਈ ਦਾ ਜ਼ਰੀਆ ਦਿੱਤਾ, ਤੇ ਕੋਈ ਨਹੀਂ ਤੈਨੂੰ ਕਹਿੰਦਾ ਕਿ ਵੀਡੀਓ ਪਾਉਣੀ ਬੰਦ ਕਰ। ਬਸ ਐਵੇਂ ਕਿਹਾ ਜਾਂਦਾ ਕਿ ਕੰਟੈਂਟ ਇਦਾਂ ਦਾ ਬਣਾ ਜਿਹਦੇ ਨਾਲ ਕਿਸੇ ਨੂੰ ਕੋਈ ਸੇਧ ਮਿਲੇ। ਪਰ ਇਹਨਾਂ ਲੋਕਾਂ ਨੇ ਆਪਣੇ ਕੱਟੜ ਫੈਨਸ ਤੋਂ ਸਿੰਪਥੀ ਲੈਣੀ ਹੁੰਦੀ ਆ ਇਹ ਕਹਿ ਕੇ ਕਿ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਵੀਡੀਓ ਬਣਾਉਣੀ ਬੰਦ ਕਰ ਦਿਓ, ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹਨਾਂ ਨਾਲ ਧੱਕਾ ਹੋ ਰਿਹਾ।
ਤੇ ਬਾਕੀ ਜਿਹੜੇ ਕਹਿੰਦੇ ਆ ਇਹਦੇ ਕੋਲ ਆਈਫੋਨ ਆ, ਆਈਫੋਨ ਮੈਂ ਠੱਗੀ ਚੋਰੀ ਕਰਕੇ ਤਾਂ ਲਿਆ ਨਹੀਂ, ਠੀਕ ਹੈ, ਮੈਂ ਆਪਦੀ ਮਿਹਨਤ ਕਰਕੇ ਲਿਆ।
ਪਹਿਲਾਂ ਮੇਰੇ ਕੋਲ ਓਪੋ ਦਾ ਫੋਨ ਹੁੰਦਾ ਸੀ, ਬਹੁਤ ਜ਼ਿਆਦਾ ਹੈਂਗ ਹੁੰਦਾ ਸੀਗਾ। ਤੁਹਾਨੂੰ ਪਤਾ ਹੀ ਆ, ਜਦੋਂ ਬੰਦੇ ਨੂੰ ਚੜ੍ਹਾਈ ਮਿਲਦੀ ਆ ਇੰਸਟਾ ਤੋਂ, ਹਾਂ ਵੀ ਹੋ ਜਾਂਦਾ ਵੀ ਚਲੋ ਹਨਾ ਵੀ ਮੈਂ ਅੱਗੇ ਵਧ ਸਕਦਾ। ਤੁਸੀਂ ਤਾਂ ਲੋਕ ਇੰਨੇ ਬੇਕਾਰ ਆ, ਇੰਨੇ ਘਟੀਆ ਸੋਚ ਆ ਨਾ ਲੋਕਾਂ ਦੇ, ਅੱਗੇ ਤਾਂ ਕੀ ਵਧਣ ਦੇਣਾ, ਅਗਲੇ ਨੂੰ ਥੱਲੇ ਸੁੱਟਣ ਨੂੰ ਫਿਰਦੇ ਆ।
ਬੇਕਾਰ ਦੁਨੀਆ ਨਹੀਂ, ਤੁਹਾਡਾ ਐਟੀਟਿਊਡ ਬੇਕਾਰ ਆ। ਜਿਨ੍ਹਾਂ ਲੋਕਾਂ ਨੇ ਬਣਾਇਆ, ਅੱਜ ਉਹਨਾਂ ਹੀ ਲੋਕਾਂ ਨੂੰ ਬੇਕਾਰ ਦੱਸੀ ਜਾਂਦੀ ਆ। ਇਹ ਗੱਲ ਯਾਦ ਰੱਖੀਂ ਕਿ ਲੋਕਾਂ ਦੇ ਵਿਊਜ਼ ਨਾਲ ਹੀ ਅੱਜ ਇੱਥੋਂ ਤੱਕ ਪਹੁੰਚੀ ਆ।
Control, control.
ਬਾਕੀ ਮੈਂ ਫੋਨ ਆਪਦੀ ਮਿਹਨਤ ਨਾਲ ਲੈਤਾ, ਕੋਈ ਐਵੇਂ ਨਹੀਂ ਵੀ ਠੱਗੀ ਚੋਰੀ ਕੀਤੀ ਹੋਵੇ। ਕਈ ਕਹਿੰਦੇ ਆਈਫੋਨ ਚੱਕੀ ਫਿਰਦੀ ਆ, ਬਾਥਰੂਮਾਂ ਤੇ ਗੇਟ ਨਹੀਂ ਲਵਾ ਸਕਦੀ। ਮੈਂ ਬਹੁਤ ਮਿਹਨਤ ਕਰ ਰਹੀ ਹਾਂ, ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਤੇ ਬਾਥਰੂਮਾਂ ਤੇ ਗੇਟ ਵੀ ਲਵਾ ਲਾਂ। ਜਿੱਥੋਂ ਤੱਕ ਮੈਂ ਆਪਦਾ ਘਰ ਸਵਾਰ ਲਿਆ, ਘਰ ਨੂੰ ਰੰਗ ਰੁੰਗ ਕਰਵਾ ਲਿਆ ਹਨਾ, ਉੱਥੇ ਮੈਂ ਬਾਥਰੂਮ ਤੇ ਗੇਟ ਵੀ ਲਵਾ ਲੂੰਗੀ।
ਬਹੁਤ ਚੰਗੀ ਗੱਲ ਆ ਕਿ ਤੂੰ ਆਈਫੋਨ ਲੈ ਲਿਆ, ਪਰ ਲੋਕ ਤੈਨੂੰ ਇਸੇ ਕਰਕੇ ਹੀ ਕਹਿੰਦੇ ਆ ਨਾ ਕਿ ਜੇ ਇੰਨਾ ਮਹਿੰਗਾ ਆਈਫੋਨ ਲੈ ਸਕਦੇ ਹੋ ਤਾਂ ਬਾਥਰੂਮ ਦਾ ਗੇਟ ਵੀ ਲਗਵਾਇਆ ਜਾ ਸਕਦਾ, ਕਿਉਂਕਿ ਇਹ ਸਭ ਤੋਂ ਵੱਡੀ ਬੇਸਿਕ ਨੀਡ ਆ। ਪਰ ਕੁਝ ਕੁ ਚੀਜ਼ਾਂ ਤੁਸੀਂ ਜਾਣਬੁੱਝ ਕੇ ਕੰਪਲੀਟ ਨਹੀਂ ਕਰਦੇ, ਕਿਉਂਕਿ ਤੁਸੀਂ ਉੱਥੋਂ ਹੀ ਆਪਣੀ ਗਰੀਬੀ ਸ਼ੋਅ ਕਰਨੀ ਹੁੰਦੀ ਆ। ਤੇ ਬਾਕੀ ਜੇ ਤੈਨੂੰ ਲੋਕਾਂ ਦੇ ਬੋਲਣ ਦੀ ਇੰਨੀ ਪਰਵਾਹ, ਤਾਂ ਜਿੱਥੇ ਘਰ ਨੂੰ ਰੰਗ ਕਰਵਾਇਆ ਸੀ ਉੱਥੇ ਪਹਿਲਾਂ ਗੇਟ ਲਵਾ ਲੈਣੇ ਸੀ। ਤੇ ਜੇ ਨਹੀਂ ਪਰਵਾਹ, ਫਿਰ ਲੋਕ ਤਾਂ ਕਾਫੀ ਕੁਝ ਬੋਲਣਗੇ, ਇਗਨੋਰ ਕਰ।
ਤੇ ਮੈਰਿਜ ਕਦੋਂ ਆ? ਸਾਰਿਆਂ ਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਸਾਡੀ ਮੈਰਿਜ ਹਜੇ ਨਹੀਂ ਹੈਗੀ। ਅਸੀਂ ਥੋੜ੍ਹਾ ਲੇਟ ਕਰਾਵਾਂਗੇ, ਥੋੜ੍ਹਾ ਲਾਈਫ 'ਚ ਸੈੱਟ ਹੋ ਜਾਈਏ ਹੈ ਨਾ, ਅਤੇ ਅਸੀਂ ਸਾਰਾ ਵਧੀਆ ਸੈੱਟ ਹੋ ਕੇ ਫਿਰ ਵਿਆਹ ਕਰਵਾਉਣਾ ਗਾ। ਅਸੀਂ 3-4 ਸਾਲ ਬਾਅਦ ਵਿਆਹ ਕਰਾਵਾਂਗੇ, ਹਜੇ ਅਸੀਂ ਵਿਆਹ ਨਹੀਂ ਕਰਾਉਣ ਲੱਗੇ।
ये भगवान क्या जुल्म है।
ਪਹਿਲਾਂ ਸੋਨੂ ਤੇ ਸੋਨੂ ਦਾ ਘਰ ਵਾਲਾ ਕਹਿੰਦੇ ਸੀ ਕਿ ਸਾਡਾ ਵਿਆਹ ਬਹੁਤ ਜਲਦੀ ਹੋਣ ਜਾ ਰਿਹਾ, ਮੇਬੀ 2-3 ਮਹੀਨਿਆਂ ਤੱਕ ਸਾਡਾ ਵਿਆਹ ਹੋ ਜੇ। ਤੇ ਹੁਣ ਸੋਨੂ ਦਾ ਕਹਿਣਾ ਕਿ ਅਸੀਂ 4-5 ਸਾਲ ਵਿਆਹ ਨਹੀਂ ਕਰਵਾਉਣਾ। ਪਰ ਇੱਥੇ ਵੀ ਬਹੁਤ ਸਾਰੇ ਲੋਕਾਂ ਨੇ ਕਮੈਂਟ ਕਰਕੇ ਕਿਹਾ ਕਿ ਜਿੰਨੀ ਜਲਦੀ ਹੋ ਸਕਦਾ ਤੂੰ ਵਿਆਹ ਕਰਵਾ ਲੈ, ਕਿਉਂਕਿ ਜੇ ਇੱਕ ਵਾਰ ਉਸ ਨੂੰ ਫੇਮ ਮਿਲ ਗਿਆ ਤਾਂ ਉਹ ਮੁੱਕਰ ਵੀ ਸਕਦਾ। ਪਰ ਸੋਨੂ ਨੇ ਵੀ ਲੋਕਾਂ ਦੀ ਇਹ ਗੱਲ ਗਲਤ ਹੀ ਲੈ ਜਾਣੀ ਆ, ਕਿਉਂਕਿ ਪਿਛਲੇ ਵਲੌਗਸ 'ਚ ਸੋਨੂ ਨੇ ਖੁਦ ਹੀ ਕਿਹਾ ਸੀ ਕਿ ਸਾਡਾ ਵਿਆਹ ਬਹੁਤ ਜਲਦ ਹੋਣ ਜਾ ਰਿਹਾ, ਤੇ ਹੁਣ ਕਹਿ ਰਹੀ ਆ ਕਿ 3-4 ਸਾਲ ਬਾਅਦ। ਮੇਬੀ ਇਹ ਟਾਈਮ ਦੀਪ ਵੱਲੋਂ ਹੀ ਪਾਇਆ ਜਾ ਰਿਹਾ।
ਮੈਂ ਤੁਹਾਨੂੰ ਸਭ ਕੁਝ ਦੱਸਤਾ ਹਨਾ, ਅਤੇ ਬਾਕੀ ਜਿਹਨਾਂ ਨੇ ਕਮੈਂਟ ਕਰਨਾ ਕਰੀ ਚੱਲੋ। ਕਈ ਤਾਂ ਮੈਨੂੰ ਪਤਾ ਹੀ ਆ ਬੈਡ ਕਮੈਂਟ ਜ਼ਿਆਦਾ ਆਉਣਗੇ, ਕੋਈ ਕੋਈ ਹੁੰਦਾ ਜਿਹੜਾ ਸਪੋਰਟ ਕਰਦਾ ਹਨਾ, ਲੱਤਾਂ ਖਿੱਚਣ ਵਾਲੇ ਤਾਂ ਬਾਹਲੇ ਹੁੰਦੇ ਆ, ਸਪੋਰਟ ਕਰਨ ਵਾਲਾ ਕੋਈ ਕੋਈ ਹੁੰਦਾ।
ਚੱਲ ਤੂੰ ਦੱਸ, ਤੈਨੂੰ ਸਪੋਰਟ ਕਰੀਏ ਕਿਸ ਗੱਲ ਤੇ? ਕੰਟੈਂਟ ਦੀ ਕੁਆਲਿਟੀ ਤੇ, ਹਾਰਡ ਵਰਕ ਕੰਸਿਸਟੈਂਸੀ ਤੇ, ਜਾਂ ਫਿਰ ਜਿਹੜੀ ਤੂੰ ਲੋਕਾਂ ਨੂੰ ਪੋਜ਼ਿਟਿਵ ਇਨਫਲੂਐਂਸ ਦਿੰਨੀ ਆ ਉਹਦੇ ਤੇ? ਤੇ ਦੂਜੀ ਗੱਲ, ਇਹਦਾ ਕਹਿਣਾ ਕਿ ਅਸੀਂ ਮਜਬੂਰੀ 'ਚ ਵਲੌਗ ਪਾਉਣੇ ਆ। ਵਿਹਲੇ ਰਹਿਣ ਨੂੰ ਮਜਬੂਰੀ ਦਾ ਨੇਮ ਤਾਂ ਨਾ ਹੀ ਦਿਓ। ਤੇਰੇ ਹੋਣ ਵਾਲਾ ਘਰ ਵਾਲਾ, ਤੇਰੀ ਭੈਣ ਦਾ ਘਰ ਵਾਲਾ, ਕੀ ਇਹ ਦੋਵੇਂ ਕੋਈ ਕੰਮ ਨਹੀਂ ਕਰ ਸਕਦੇ? ਤੂੰ ਠੇਕਾ ਲਿਆ ਹੋਇਆ ਸਾਰਿਆਂ ਦੀ ਜ਼ਿੰਮੇਵਾਰੀ ਚੱਕਣ ਦਾ? ਬਾਕੀ ਜੇਕਰ ਤੁਸੀਂ YouTube ਤੋਂ ਹੀ ਕਮਾਈ ਕਰਨੀ ਆ ਤਾਂ ਪੂਰੀ ਫੈਮਿਲੀ ਮਿਲ ਕੇ ਕੋਈ ਪੋਜ਼ਿਟਿਵ ਕੰਟੈਂਟ ਲੈ ਕੇ ਆਓ, ਅਦਰਵਾਈਜ਼ ਆ ਮਜਬੂਰੀ ਦਾ ਰੋਣਾ ਨਾ ਰੋਵੋ। ਤੁਸੀਂ ਪਹਿਲਾਂ ਲੋਕਾਂ ਤੋਂ ਹੀ ਹੈਲਪ ਲੈ ਕੇ ਤੇ ਫਿਰ ਉਹਨਾਂ ਲੋਕਾਂ ਨੂੰ ਹੀ ਮਾੜਾ ਦੱਸਦੇ ਹੋ।
ਹੁਣ ਮੈਨੂੰ ਪਤਾ ਹੀ ਆ ਮੇਰੀ ਵੀਡੀਓ ਪਹਿਲਾਂ ਬਾਅਦ ਚ ਪਊਗੀ, ਰੋਸਟਰ ਵਾਲੀਆਂ ਵੀਡੀਓ ਪਹਿਲਾਂ ਆਉਣਗੀਆਂ।
ਮੇਰੀ ਵੀਡੀਓ ਬਾਅਦ 'ਚ ਆਊਗੀ, ਰੋਸਟਰ ਵਾਲੀ ਪਹਿਲਾਂ ਆਊਗੀ ਵੀ ਇਹਨੇ ਸੋਨੂੰ ਨੇ ਐਂ ਕੀਤਾ, ਸੋਨੂੰ ਨੇ ਜਵਾਬ ਦਿੱਤਾ, ਰਿਪਲਾਈ ਦਿੱਤਾ। ਤੁਸੀਂ ਕੁਛ ਮਰਜ਼ੀ ਸਮਝੀ ਜਾਓ।
ਰੋਸਟਰਸ ਦੀਆਂ ਵੀਡੀਓਜ਼ ਆਉਂਦੀਆਂ ਕਰਕੇ ਹੀ ਤਾਂ ਤੇਰੀ ਵੀਡੀਓ ਤੇ ਵਿਊ ਨੇ, ਨਹੀਂ ਤਾਂ ਫਿਰ ਬੋਰਿੰਗ ਕੰਟੈਂਟ ਕੌਣ ਦੇਖੇ? ਵਧੀਆ ਨਾ ਲੋਕ ਰੋਸਟਿੰਗ ਦੇ ਵਿੱਚ ਐਂਟਰਟੇਨਮੈਂਟ ਕਰ ਲੈਂਦੇ ਆ। ਬਾਕੀ 3-4 ਦਿਨ ਤੋਂ ਤੇਰੇ ਤੇ ਕੋਈ ਰੋਸਟ ਨਹੀਂ ਸੀ ਆਇਆ, ਇਸੇ ਲਈ ਤੂੰ ਸੋਚਿਆ ਚਲੋ ਰਿਪਲਾਈ ਕੰਟੈਂਟ ਹੀ ਬਣਾ ਲੈਂਦੇ ਆ। ਤਾਂ ਹੀ ਤਾਂ ਤੈਨੂੰ ਪਹਿਲਾਂ ਹੀ ਪਤਾ ਕਿ ਹੁਣ ਮੇਰੇ ਤੇ ਰੋਸਟ ਹੋਣਗੇ। ਮਤਲਬ ਵੀਡੀਓ ਤਾਂ ਸੋਚ ਸਮਝ ਕੇ ਪਾਈ ਗਈ ਆ, ਰੋਸਟਿੰਗ ਤੋਂ ਬਿਨਾਂ ਤਾਂ ਜੀ ਤੇਰਾ ਵੀ ਨਹੀਂ ਲੱਗਦਾ।
प्यारी समझ गई।
ਬਾਕੀ ਦੁਨੀਆ ਤਾਂ ਦੁਨੀਆ ਦੇ ਨਜ਼ਰਾਂ 'ਚ ਤਾਂ ਰੱਬ ਵੀ ਨਹੀਂ ਸਹੀ ਹੈਗਾ ਨਾ। ਤੇ ਬਾਕੀ ਜਿਹੜੇ ਮੈਨੂੰ ਸਪੋਰਟ ਕਰਦੇ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਮੈਨੂੰ ਇੱਥੋਂ ਤੱਕ ਲੈ ਕੇ ਆਏ ਹਨਾ। ਤੇ ਬਾਕੀ ਜਿਹੜੇ ਮੈਨੂੰ ਸਪੋਰਟ ਨਹੀਂ ਕਰਦੇ ਉਹਨਾਂ ਨੂੰ ਮੈਂ ਕੁਛ ਨਹੀਂ ਕਹਿੰਦੀ, ਚਲੋ ਉਹਨਾਂ ਦੀ ਸੋਚ ਆਣਾ, ਜਿਵੇਂ ਅਗਲਾ ਸੋਚਦਾ ਸੋਚੀ ਜਾਣ।
ਤੂੰ ਸਭ ਤੋਂ ਵੱਡਾ ਧੰਨਵਾਦ ਤਾਂ ਰੋਸਟਰਸ ਦਾ ਤੇ ਬੈਡ ਕਮੈਂਟਰਸ ਦਾ ਕਰ, ਜਿਹੜੇ ਤੇਰੇ ਕੰਟੈਂਟ ਦੇ ਵਿੱਚ ਕੁਝ ਨਾ ਹੋਣ ਦੇ ਬਾਵਜੂਦ ਵੀ ਤੈਨੂੰ ਇੱਥੋਂ ਤੱਕ ਲੈ ਆਏ ਆ। ਤੈਨੂੰ ਵੀ ਪਤਾ ਕਿ ਤੇਰੀਆਂ ਵੀਡੀਓਜ਼ ਬੈਡ ਕਮੈਂਟਰਸ ਕਰਕੇ ਹੀ ਚੱਲਦੀਆਂ, ਸੋ ਧੰਨਵਾਦ ਉਹਨਾਂ ਦਾ ਕਰ ਤੇ ਉਹਨਾਂ ਦੇ ਬੈਡ ਕਮੈਂਟਸ ਤੇ ਅਮਲ ਕਰ।
ਤੇ ਬਾਕੀ ਜੀ ਫਿਰ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਫਿਰ ਮਿਲਦੇ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤੇ ਆਪਾਂ ਛੇਤੀ ਤੁਹਾਡੇ ਲਈ ਵਧੀਆ ਤੋਂ ਵਧੀਆ ਵਲੌਗ ਲੈ ਕੇ ਆਵਾਂਗੇ।
ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਇਹਨੂੰ ਹਰੇਕ ਰੋਸਟਰ ਕਹਿੰਦਾ ਕਿ ਸਬਸਕ੍ਰਾਈਬਰ ਨਹੀਂ ਹੁੰਦਾ, ਸਬਸਕ੍ਰਾਈਬ ਹੁੰਦਾ ਤੇ ਪਿੱਛੋਂ ਸਿਰਫ ਆਰ ਕੱਟਣੀ ਆ। ਇਹ ਤਾਂ ਹੋ ਨਹੀਂ ਸਕਦਾ ਕਿ ਹੁਣ ਇਹ ਤੋਂ ਸਬਸਕ੍ਰਾਈਬ ਬੋਲਿਆ ਹੀ ਨਾ ਜਾਵੇ। ਜੇ ਸਬਸਕ੍ਰਾਈਬਰ ਕਹਿ ਸਕਦੀ ਆ ਤਾਂ ਸਬਸਕ੍ਰਾਈਬ ਵੀ ਕਹਿ ਸਕਦੀ ਆ। ਇਹੀ ਕੁਝ ਕੁ ਨੌਟੰਕੀਆਂ ਇਹ ਜਾਣ ਬੁੱਝ ਕੇ ਕਰਦੇ ਆ, ਤੇ ਜੇ ਇਸੇ ਗੱਲ ਤੇ ਕੋਈ ਹੋਰ ਰੋਸਟ ਕਰ ਦੇਵੇ ਤੇ ਫਿਰ ਕਹਿਣਗੇ ਜੀ ਮੇਰੀ ਬੋਲੀ ਤੇ ਮੇਰੇ ਰੰਗ ਰੂਪ ਤੇ ਮੈਨੂੰ ਜਾਣ ਕੇ ਰੋਸਟ ਕੀਤਾ ਜਾਂਦਾ। ਮਤਲਬ ਕਿ ਹਰ ਪਾਸਿਓਂ ਸਿੰਪਥੀ ਲੈਣੀ ਆ।
ਗਾਇਸ ਵੀਰੇ, ਗਾਇਸ ਵੀਰੇ, ਕੇਕ ਖਾ ਲਓ, ਕੇਕ। ਗਾਇਸ ਵੀਰੇ, cake. Happy birthday to you guys ਵੀਰੇ, happy birthday to you.
ਮਿੱਠਾ ਹੈ।
Happy birthday to you guys ਵੀਰੇ, ਕੇਕ ਖਾ ਲਓ, ਸਾਰਾ ਖਾਣਾ ਮੈਂ ਨਹੀਂ ਤਾਂ। ਆ ਜਾਓ। Happy birthday to you.
ਇੱਧਰ ਦੇਖ ਲਓ ਖਾਨਸੂਰੀ ਮੀਨੂ ਸੀਰਾਂ ਦਾ ਹਾਲ। ਇਹਦੇ ਮੁੰਡੇ ਦਾ ਜਨਮ ਦਿਨ ਸੀ ਤੇ ਜਨਮ ਦਿਨ ਤੇ ਕਈ ਬੱਚਿਆਂ ਨੂੰ ਬੁਲਾਇਆ ਤੇ ਕੇਕ ਕੱਟ ਕਰਨ ਤੋਂ ਬਾਅਦ ਪੂਰੇ ਕੇਕ ਨੂੰ ਜੂਠਾ ਕਰਤਾ। I don't know ਇਹਨੇ ਬੱਚਿਆਂ ਨੂੰ ਕੇਕ ਦਿੱਤਾ ਜਾਂ ਨਹੀਂ। ਫਸਟ ਆਫ ਆਲ ਤਾਂ ਇਹਨੇ ਕੇਕ ਬੱਚਿਆਂ ਨੂੰ ਦਿੱਤਾ ਹੀ ਨਹੀਂ ਹੋਣਾ, ਤੇ ਜੇ ਦਿੱਤਾ ਵੀ ਆ ਤਾਂ ਮਤਲਬ ਕਿ ਆਪਦਾ ਜੂਠਾ ਸਾਰੇ ਬੱਚਿਆਂ ਨੂੰ ਖਵਾਇਆ। ਵੈਸੇ ਤਾਂ ਇਹ ਕਹਿੰਦੀ ਆ ਕਿ ਮੈਨੂੰ ਕਈ ਬਿਮਾਰੀਆਂ, ਤੇ ਫਿਰ ਇਹ ਤਾਂ ਨੌਨਸੈਂਸ ਵਾਲੀ ਗੱਲ ਹੋਈ ਨਾ। ਬਾਕੀ ਹੋ ਸਕਦਾ ਕਿ ਬੱਚਿਆਂ ਨੂੰ ਸਿਰਫ ਫਰੂਟੀਆਂ ਪਿਆ ਕੇ ਹੀ ਮੋੜਤਾ ਹੋਵੇ, ਕਿਉਂਕਿ ਐਡੇ ਕੁ ਕੇਕ ਨਾਲ ਐਡੇ ਵੱਡੇ ਢਿੱਡ ਦਾ ਕੀ ਬਣਨਾ। ਦੇਖ ਲਓ ਕੇਕ ਤੇ ਹੁੰਦਾ ਅਟੈਕ, ਕੇਕ ਤੇ ਐਂ ਟੁੱਟ ਪਈ ਜਿਵੇਂ ਮੂੰਹ 'ਚ ਕੇਕ ਨਹੀਂ, ਕੇਕ 'ਚ ਮੂੰਹ ਚੱਲ ਗਿਆ ਹੋਵੇ। ਬਾਕੀ ਗਾਇਜ਼, ਇੱਥੇ ਆਪਾਂ ਕਰਦੇ ਹਾਂ ਇਸ ਵੀਡੀਓ ਨੂੰ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।